ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ। ਸਾਰੀ ਫੈਮਿਲੀ ਚਾਹ ਪੀ ਰਹੀ ਆ ਜੀ, ਆਜੋ ਤੁਸੀਂ ਵੀ ਪੀ ਲਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਮੇਰੇ ਜੀਜੇ ਨੂੰ ਮਿਲੋ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਲਓ ਜੀ, ਅੱਜ ਮੌਕਾ ਮਿਲਿਆ ਜੀ, ਪਹੁੰਚ ਗਏ ਤੇ ਕੱਲ ਫਿਰ, ਕਿਉਂਕਿ ਵੀਰ ਉਹਦਾ ਪਿਆਰ ਖਿੱਚ ਲਿਆ ਆ।
ਹਾਂ,
6 ਮਹੀਨੇ ਹੋ ਗਏ ਤੇ ਜੀ। ਬਾਕੀ ਮਨਜੀਤ ਨੇ ਹੀ ਬਹੁਤ ਧਰਤੀ ਵੱਢੀ ਵੀ ਤੀ, ਮਾਂ ਚੱਲ ਕਮਾਏ ਲਿਆ ਜੀ।
ਉਧਰ ਮੇਰੀ ਭੈਣ ਨੂੰ ਵੀ ਮਿਲਾ ਦੇ।
ਤਾਂ ਕਰਕੇ ਅਸੀਂ ਪਹੁੰਚ ਗਏ ਸੀ ਕੱਲ।
ਮੈਨੂੰ ਇਹ ਨਹੀਂ ਸਮਝ ਲੱਗੀ ਵੀ ਮੇਰੇ ਇੱਕ ਗੱਲ ਹੋਰ ਆ ਜੀ।
ਹਾਂਜੀ।
ਅੱਜ ਆਹ ਹੁਣ ਜੈਸਮੀਨ ਨੇ ਵੀਡੀਓ ਸ਼ੁਰੂ ਕਰੀ, ਜੀਜਾ ਕਹਿੰਦਾ ਤੁਸੀਂ ਵੀਡੀਓ ਤਾਂ ਸ਼ੁਰੂ ਕਰ ਲਈ, ਕਹਿੰਦਾ ਜੀਜੇ ਨੂੰ ਕੰਡੇ ਵਰਤਾ ਕਰ ਲੈਂਦੇ।
ਹਾਂ,
ਹੁਣ ਮੈਨੂੰ ਵੀ ਚਾਹ ਦਾ ਗਲਾਸ ਅਸੀਂ ਲਿਆ ਤਾਂ ਹੁਣ ਹੋਰ ਕੰਡਾ ਕਿਹੜਾ ਹੁੰਦਾ, ਮੈਨੂੰ ਸਮਝ ਨਹੀਂ ਲੱਗੀ ਜੀਜੇ ਦੀ ਲੈਂਗੁਏਜ।
ਉਹੀ ਤਾਂ ਗੱਲ ਹੈ ਆ, ਦੇਖੋ ਚਾਹ ਏ ਪਤਾ ਨਹੀਂ ਨਹੀਂ, ਮੇਰੀ ਗੱਲ ਸੁਣੋ ਜੀ, ਮੈਂ ਤਾਂ ਐਂ ਕਿਹਾ ਤਾਂ ਵੀ ਦੇਖੋ ਤੁਸੀਂ ਕਹਿੰਦੇ ਵੀ ਵੀਡੀਓ ਸ਼ੁਰੂ ਕਰ ਲਓ, ਮਹਾ ਬਾਈ ਬਣਾ ਲਓ, ਪਰ ਮਹਾ ਭਾਈ ਕੰਡੇ ਪਰ ਤਾਂ ਕਰ ਲਓ, ਬਣਾਉਣ ਜੋਗੇ ਕਰ ਤਾਂ ਲਓ, ਕੱਲੀ ਚਾਹ ਗੱਲ ਕਿਆ ਕਰਨਾ।
ਹਾਂ ਹਾਂ, ਕਿਆ ਕਿ ਇਹ ਤਾਂ ਹੁਣ ਉਹ ਵਿਆਹ ਵਾਲਾ ਕੰਮ ਹੋ ਗਿਆ ਵੀ ਜਦ ਵਿਆਹਾਂ ਵਿਊਹਾਂ 'ਚ ਪਹਿਲੇ ਪਹਿਲੇ ਸਮਿਆਂ 'ਚ ਹੁੰਦਾ ਤਾ ਵੀ ਜਿਹੜੇ ਜ਼ਿਆਦਾ ਸ਼ਰਾਬੀ ਹੁੰਦੇ ਤੇ ਬੰਦੇ, ਹੈਂ, ਉਹਨਾਂ ਨੂੰ ਜੇ ਕਹਿ ਦੇਣਾ ਵੀ ਰੋਟੀ ਲੱਗ ਗਈ, ਉਹਨਾਂ ਨੇ ਵਿਆਹ 'ਚ ਗਏ ਵੇ ਹੁੰਦੇ ਤੇ ਜਦ ਤਾਂ ਇੱਦਾਂ ਦੇ ਵਿਆਹ ਹੁੰਦੇ ਤੇ ਵੀ ਘਰਾਂ ਦੇ ਵਿੱਚ ਟੈਂਟ ਲੱਗੇ ਬਣੇ, ਬਰਾਤ ਬਿਠਾ ਲੈਣੀ ਹੈਂ, ਦੁਪਹਿਰਾ ਦੁਪਹਿਰਾ ਆਨੰਦ ਕਾਰਜ ਹੋ ਕੇ ਫਿਰ 2 ਕੁ ਘੰਟੇ ਵਿੱਚ ਰੈਸਟ ਹੁੰਦੀ ਸੀ, ਬਹਿ ਜਾਣਾ ਕਿਤੇ ਸਕੂਲ 'ਚ ਬਿਠਾ ਲੈਣੇ ਜਾਂ ਕਿਸੇ ਧਰਮਸ਼ਾਲਾ 'ਚ ਬਿਠਾ ਲੈਣੇ ਜਾਂ ਕਿਤੇ ਬਾੜੇ ਗੁਹਾਰੇ ਕੋਲ ਵਧੀਆ ਜਿਹਾ ਨਾ ਪ੍ਰੋਗਰਾਮ ਕਰਕੇ ਉੱਥੇ ਬਿਠਾ ਦੇਣੇ।
ਨਹੀਂ, ਆ ਤਾਂ ਸਵੇਰ ਦਾ ਟਾਈਮ ਹੈ। ਹਾਂ ਜੀ। ਹੂੰ।
ਫਿਰ ਜਾਂ ਉਹਨਾਂ ਨੇ ਦੇਖਣਾ ਵੀ ਯਾਰ ਰੋਟੀ ਦਾ ਟਾਈਮ ਹੋ ਗਿਆ, ਪਹਿਲਾਂ ਨੇ ਕਹਿਣਾ ਰੋਟੀ ਖਾ ਲਓ।
ਦੁਪਹਿਰੇ ਜੇ ਤੇ ਹੈ ਨੀ। ਹਾਂ
ਵੀ ਯਾਰ ਰੋਟੀ ਖਾਣ ਜੋਗਾ ਪਹਿਲਾਂ ਕਰਤਾ ਦੋ। ਕਹਿਣ ਦਾ ਭਾਵ ਵੀ ਉਹ ਮੰਗਦੇ ਹੁੰਦੇ ਤੇ ਵੀ ਸਾਡੇ ਅੰਦਰ ਕੋਈ ਚੱਲ ਜਾਵੇ ਥੋੜਾ ਬਹੁਤਾ ਸਮਾਨ।
ਹਾਂ
ਵੀ ਹੁਣ ਜੀਜਾ ਪਤਾ ਨਹੀਂ ਕਿਆ ਭਾਲਦਾ, ਜੀਜੇ ਨੂੰ ਚਾਹ ਤਾਂ ਮੈਂ ਦੇਤੀ।
ਹਾਂ। ਹੂੰ।
ਫਿਰ ਉਧਰ ਨੂੰ ਹੋ ਜਾਓ।
ਨਹੀਂ, ਹਾਂ, ਵੀਰ ਜੀ ਦੀ ਗੱਲ ਬਹੁਤ
ਬੁਲਾਓ ਜੀ, ਸਤਿ ਸ੍ਰੀ ਅਕਾਲ ਤਾਂ ਬੁਲਾਓ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਆਣੀ ਹੈ।
ਫਿਰ ਮੈਂ ਕੰਮ ਛੱਡ ਕੇ ਜੀ ਆ ਗਈ। ਮੈਂ ਕਿਹਾ ਵੀ ਗੱਲ ਮੈਂ ਕਰਾਂ ਕੋਈ ਆਪਣੀ ਦੁੱਖ ਸੁੱਖ।
ਹੂੰ।
ਕਰੋ ਜੀ ਤੁਸੀਂ ਹੁਣ ਪੰਚਾਇਤ ਬੈਠੀ, ਦੇਖ ਤੇਰੀ ਨਣਦ ਆਈ ਵੀ ਆ, ਹਾਂ ਤੇਰਾ ਬੜਾ ਭਾਈ ਬੈਠਾ ਹੈ, ਚਾਹੇ ਛੋਟਾ ਲਾ ਲਾ, ਛੋਟਾ ਪਤਾ ਨਹੀਂ ਉਮਰ ਚ ਬੜਾ ਹੋਣਾ, ਪਤਾ ਨਹੀਂ ਛੋਟਾ ਹੋਣਾ।
ਨਹੀਂ ਨਹੀਂ, ਪਰ ਬਾਈ ਚਲੋ ਉਹ ਤਾਂ ਜੋ ਮਰਜ਼ੀ ਚੱਲੂਗਾ, ਛੋਟਾ ਚਾਹੇ ਬੜਾ।
ਛੋਟੇ ਨਹੀਂ ਨਹੀਂ, ਇਹ ਨਹੀਂ ਹੋ ਸਕਦਾ। ਕਿੰਨੀ ਉਮਰ ਹੈ ਤੁਹਾਡੀ?
ਮੇਰੀ ਹੋਣੀ 35 36 ਸਾਲ।
ਮੇਰੇ ਤੋਂ ਬੜੇ ਆ,
ਫਿਰ ਇਹਦਾ 32 ਬੜੀ, ਇਹਦਾ 32 33 ਸਾਲ ਦੀ ਹੋਇਆ। ਹਾਂ, ਉਹ ਜਨਾਨੀਆਂ ਦੀ ਉਮਰ ਥੋੜੀ ਜਿਹੀ ਉੱਪਰ ਥੱਲੇ ਹੀ ਰੱਖਣੀ ਪੈਂਦੀ ਆ।
ਅੱਛਾ, ਹਾਂ, ਥੱਲੇ ਹੀ ਰੱਖੋ।
ਐ ਤਾਂ ਹੈ ਤਾਂ 40 ਪਲੱਸ ਆ।
40 ਪਲੱਸ ਆ। ਲੱਗਦਾ ਤੈਨੂੰ ਮੇਰੀ 40 ਪਲੱਸ ਆ? ਲੱਗਦਾ?
ਯਾਰ ਤੁਸੀਂ ਉਮਰਾਂ ਪਿੱਛੇ ਲੜਨ ਲੱਗੇ।
ਚਲੋ ਇੱਕ ਹੋਰ ਗੱਲ ਹੈ ਜੀ, ਮੇਰੀ ਗੱਲ ਸੁਣੋ, ਜੇ ਭਾਬੀ ਜੀ ਆਏ ਨਾ, ਗੱਲ ਸਾਡੀ ਪਹਿਲਾਂ ਹੁੰਦੀ ਤੀ ਇਸ ਮੁੱਦੇ ਤੇ ਗੱਲ ਮੈਂ
ਉਹ ਲੈ ਮੈਂ ਉਹ ਲੜਦੇ ਥੋੜੋ ਸੀ। ਹਾਂ ਹਾਂ
ਕਿਹੜੀ ਗੱਲ?
ਛੇੜੀ ਤੀ
ਹਾਂ,
ਕਿਹੜੀ?
ਵੀ ਕੁਛ ਭਾਈ ਮਾਰਨਿੰਗ ਟਾਈਮ ਹੈ, ਕੱਲੀ ਚਾਹ ਗੱਲ ਕਿਆ ਬਣਨਾ।
ਅੱਛਾ,
ਮਨੀ ਹੈ
ਠੀਕ ਹੈ
ਅੱਛਾ ਜੀ, ਫਿਰ
ਨਾ।
ਜੀ, ਤਾਂ ਭਾਬੀ ਜੀ ਉਹਨੇ ਕਹਿੰਦੇ ਰਹੇ ਵੀ ਕੁਛ ਹੈਗਾ ਏ,
ਰਾਤ ਅਸੀਂ ਪਕੌੜੇ ਖਾਣੇ,
ਹਾਂ,
ਹੁਣ ਉਹੀ ਤਾਂ ਹੀ ਤਾਂ ਆਏ ਭਾਬੀ ਜੀ,
ਪਕੌੜੇ ਖਾਣੇ ਆ ਨਾ,
ਇਹ ਸੰਦੀਪ ਬਣਾਓ
ਤੁਸੀਂ ਗੱਲੇ ਬਦਲਤੀ।
ਉਹ ਕਿਆ ਪਿਆ ਹੈਗਾ ਫਰਿੱਜ 'ਚ? ਮੈਨੂੰ ਲੱਗਦਾ ਕੁਛ ਪਿਆ ਹੈ।
ਪਕੌੜੇ
ਪਕੌੜੇ ਪਏ।
ਲੈ ਕੱਲ ਦੇ ਪਕੌੜੇ ਖਾ ਕੇ ਬਾਸੀ ਦਾ ਖਾ ਹੈ
ਖਾਣੇ ਆ। ਆ ਗਿਆ ਮੂੰਹ ਚ ਪਾਣੀ?
ਹਾਂ, ਇਹਦੀ ਜੀਜੇ ਨੂੰ ਬਣਾਣਾ, ਜੀਜੇ ਨੂੰ ਬਸ।
ਖਰਾਬ ਕਰਨਾ।
ਹੁਣ ਬਣਾਏ ਮੈਂ ਪਿਆਜ਼ ਵਾਲੇ ਪਕੌੜੇ,
ਨਾ ਨਾ, ਬਾਸੀ ਨਹੀਂ ਖਾਣੇ ਅਸੀਂ ਬਾਈ।
ਅੱਛਾ,
ਦਿਖਾਇਆ ਤਾਂ ਮੂੰਹ।
ਮੈਂ ਨਹੀਂ ਖਾਣੇ ਤਲਿਆ, ਉਹ ਇਹ ਤਲਿਆ ਹੋਇਆ ਬੰਦ ਕਰਦੀ ਆ।
ਪਨੀਰ ਪਾ ਕੇ।
ਹੁਣ ਇਹਨਾਂ ਨੇ ਪਕੌੜੇ ਵੀ ਬਣਾਤੇ,
ਹਾਂ, ਨਾਲੇ ਉਹ ਵੀ ਬਾਸੀ ਕੱਲ
ਸਾਡੇ ਘਰ ਜੀ ਮੈਂ
ਉਹ ਵੀ ਬਾਸੀ ਗੱਲ ਵਾਲੇ।
ਵਾਲੇ
ਨਹੀਂ ਵੀਰ ਜੀ,
ਭਾਈ ਪਨੀਰ ਵਾਲੇ ਪਕੌੜੇ।
ਖਰਾਬ ਨਹੀਂ ਕਰੂੰਗੇ, ਚਾਹੇ ਪਨੀਰ ਦੇ ਵੀ ਹੋਏ।
ਤੁਹਾਡੇ ਲਈ ਵੀ ਆ ਵੀਰ ਜੀ, ਤੁਹਾਡੇ ਪੇ
ਨਾ ਬਾਈ, ਇਨਫੈਕਸ਼ਨ ਹੋਈ ਵੀ ਹੈ।
ਚਲੋ
ਆਏ ਹਾਏ,
ਆ ਆਹੀ ਕਹਿਣਾ ਤਾਂ ਮੈਂ ਵੀ।
ਦੇਖ।
ਰਾਤ ਕਾ ਹੋਟਲ ਚ ਗਏ ਸੀਗੇ ਰੋਟੀ ਖਾਣ।
ਉਹ ਆਹੀ ਤਾਂ ਮੈਂ
ਹਾਂ,
ਹੈਂ?
ਗੱਲ ਕਰਨੀ ਸੀ ਵੀ ਕਿ ਤੁਹਾਡੇ ਇਨਫੈਕਸ਼ਨ ਹੋਈ ਵੀ।
ਬਹੁਤ ਆ।
ਪਤਾ ਨਹੀਂ ਕੱਲ ਕਿਆ ਹੋਇਆ ਸੀ, ਤੁਸੀਂ ਤਾਂ ਕਿਆ ਨੀਚੇ ਪਾਪਾ ਜੀ ਕੋਲ ਕੁਛ ਕਰਦੇ ਤੇ ਵੀਰ ਜੀ ਵੀਡੀਓ ਬਣਾਉਣ ਲੱਗ ਗਏ,
ਹਾਂ ਹੂੰ
ਹੂੰ ਹੂੰ
ਦੀਦੀ ਰੋਟੀ ਖਾਂਦੇ ਤੇ ਕਹਿੰਦੇ ਵੀ ਮੇਰੀ ਹੋਈ ਵੀ ਇਨਫੈਕਸ਼ਨ, ਮੈਂ ਖਾ ਨਹੀਂ ਸਕਦਾ, ਵੀ ਮੈਨੂੰ ਦਿਖਾ ਦਿਖਾ ਕੇ ਮਨੀ ਦੀਦੀ ਰੋਟੀ ਖਾਂਦੀ ਹੈ।
ਹਾਂ,
ਹੂੰ
ਠੀਕ ਆ, ਉਹ ਤੋਂ ਬਾਅਦ ਜਦ ਆ ਗਿਆ ਵੀਰ ਜੀ ਦਾ ਫੋਨ, ਜਸਮੀਨ ਨੇ ਤਾਂ ਸਪੀਕਰ ਲਾ ਕੇ ਦਿੱਤਾ।
ਕੌਣ ਬੜੇ ਬਾਈ ਦਾ? ਅੱਛਾ ਨੇਤਰ ਬਾਈ।
ਹਾਂ ਵੀਰ ਜੀ ਦਾ, ਤੇ ਉਹ ਕੱਟਤਾ, ਜਾ ਕੇ ਇੱਥੇ ਜੇ ਨੂੰ ਆ ਕੇ ਗੱਲ ਕਰਕੇ ਬਸ ਬਾਈ ਆਏ ਮੈਂ 1 ਮਿੰਟ ਚ ਆਇਆ।
ਹਾਂ,
ਮੁੜ ਕੇ ਉਰੇ ਕਿੱਥੇ?
ਜਦ ਬਾਅਦ ਚ ਵੀਰ ਜੀ ਨੇ ਦੁਬਾਰਾ ਦੀਦੀ ਨੂੰ ਫੋਨ ਕਰਿਆ ਵੀ ਅਸੀਂ ਚੱਲੇ ਆ ਅਛਰੇ ਦੇ ਨਾਲ
ਹੂੰ ਹੂੰ
ਕੌਣ?
ਰੋਟੀ ਖਾਣ
ਤੇਰੀ ਤਾਂ ਗੱਲੇ ਉਲਝਾਤੀ ਤਾਂ ਕੌਣ?
ਨਹੀਂ ਨਹੀਂ, ਮੈਂ ਦੱਸਦਾ ਗੱਲ, ਪਤਾ ਕਿਆ ਤੀ ਜੀ, ਵੀਰ ਜੀ ਨੇ ਕਰਿਆ ਫੋਨ।
ਹਾਂ ਹਾਂ, ਅੱਛਾ ਨੇਤਰ ਬਾਈ ਨੇ।
ਹਾਂ, ਉੱਥੇ ਜੈਸਮੀਨ ਨੇ ਲਾਤਿਆ ਸਪੀਕਰ, ਮੈਂ ਕਰਤਿਆ ਬੰਦ।
ਹਾਂ,
ਮਹਾ ਕੋਈ ਹੋਰ ਕਿਆ ਪਤਾ ਹੋਏ ਕਰਦਾ, ਕੋਈ ਪਰਸਨਲ ਗੱਲ ਹੁੰਦੀ ਹੈ।
ਅੱਛਾ, ਕੋਈ ਪਰਸਨਲ ਗੱਲ ਉਹ ਹੋ ਜਾਂਦੀ ਕੋਈ, ਜੀਜੇ ਯਾਰ ਸਾਲਿਆਂ ਦੀਆਂ 100 ਗੱਲਾਂ ਹੁੰਦੀਆਂ।
ਹਾਂ ਬਾ ਬਾਈ, ਉਹਨਾਂ ਮੈਨੂੰ ਥੱਲੇ ਨੂੰ ਬੁਲਾਇਆ, ਇੱਕ ਦੋ ਸੁਨੇਹਾ ਜਾਂ ਤਾਂ ਡਿਊਟੀ ਲਾਈ, ਅਸੀਂ ਲਾਈ ਚਲੇ ਗਏ।
ਹਾਂ ਹਾਂ,
ਕਹਿੰਦਾ ਵੀ ਆਪਾਂ ਨੇ ਰੋਟੀ ਖਾਣੀ ਆ ਅਛਰੇ ਬਾਈ ਕੇ, ਉਹਨੂੰ ਕਿਹਾ ਵਾ, ਕਹਿੰਦਾ ਉਹ ਲਈ ਖੜਿਆ ਏ।
ਅੱਛਾ, ਉਹ ਬੀਬੀ ਉੱਥੇ ਨੂੰ ਗਈ, ਬੀਬੀ ਕੀ
ਪਟਨਾ ਸਾਹਿਬ ਨੂੰ।
ਹਾਂ ਹਾਂ, ਬਸ ਵੀ ਬਾਈ ਜੇ ਨਾ ਜਾਂਦੇ ਫਿਰ ਗਲਤ ਤਾਂ ਨਾ।
ਪਟਨਾ ਸਾਹਿਬ ਨੂੰ ਗਈ ਵੀ ਅਛਰਾ ਕਰ ਲਈ ਆ ਉੱਥੇ। ਹਾਂ ਹਾਂ
ਫਿਰ ਅਸੀਂ ਗਏ ਉੱਥੇ ਬਾਈ,
ਫਿਰ ਇਨਫੈਕਸ਼ਨ ਦੂਰ
ਹਾਂ ਭਾਈ ਦੇਖ
ਫਿਰ ਰਾਤ ਨੂੰ ਡਿਨਰ ਕਰਿਆ, ਫਿਰ ਆ ਗਏ ਬਾਈ।
ਹੋ ਗਈ ਐ ਕਹਿੰਦੇ ਅਸੀਂ ਜੱਟਾ
ਹਾਂ,
ਇਨਫੈਕਸ਼ਨ ਨਾ ਨਾ ਤੁਹਾਨੂੰ ਲੱਗਿਆ ਕਿਸੇ ਨੂੰ ਬਾਈ ਇਨਫੈਕਸ਼ਨ ਦੂਰ ਦਾ?
ਉਰੇ ਤਾਂ ਰੋਟੀ ਨਹੀਂ ਤੀ ਖਾਣੀ,
ਮੈਂ ਤਾਂ ਹੁਣ ਵੀ ਕਹਿ ਰਿਹਾ ਵੀ ਇਨਫੈਕਸ਼ਨ ਹੋਈ ਵੀ ਹੈ, ਹੁੰਦੀ ਵਾ।
ਨਹੀਂ ਨਹੀਂ, ਹਾਂ, ਵੀ ਇਨਫੈਕਸ਼ਨ ਤਾਂ ਹੁੰਦੀ ਉਹ ਤੈਨੂੰ ਹੋਈ ਵੀ ਤੀ ਕਿੰਨੇ ਦਿਨਾਂ ਚ ਹੌਲੀ ਹੌਲੀ ਕਲੀਅਰ ਹੋਈ।
ਫਿਰ ਉਹ ਖਿਚੜੀ ਖਾਂਦਾ ਹੁੰਦਾ ਬੰਦਾ।
ਹਾਂ, ਮੇਰੀ ਸੁਣ ਲਓ ਜੀ ਗੱਲ, ਮੇਰੀ ਤਾਂ ਸੁਣੋ।
ਉਹ ਖਿਚੜੀ ਉਹ ਖਾਧੀ ਉੱਥੇ, ਤੈਨੂੰ ਕਿਆ ਪਤਾ ਵੀ ਉੱਥੇ ਕਿਆ ਖਾਧਾ।
ਇਹ ਕਹਿੰਦੇ ਵੀ ਭਾਈ ਮਨਜੀਤ ਲੱਗੀ ਵੀ ਰੋਟੀ ਖਾਣਾ, ਤੂੰ ਵੀ ਖਾ ਲੈ।
ਹਾਂ
ਜਦ ਮੈਂ ਦੇਖੀ ਨਾ ਇਹਦੀ, ਮੇਰੇ ਪਾ ਪਿਆ ਜੀ 2 ਮਿੰਟ ਦਾ ਕਲਿੱਪ, ਮੈਂ ਪਾਉਂਗਾ ਤੁਹਾਨੂੰ ਆਪਣੇ ਵਾਲੇ ਬਲੌਗ ਤੇ।
ਹਾਂ,
ਤੇ ਉਹਦੇ ਵਿੱਚ ਨਾ ਬਈ ਇਹਨੇ ਕਿਲੋ ਦਾ ਰੱਖੇ ਵੀ ਚੌਲ, 1.5 ਕਿਲੋ
ਹਾਂ, ਕਿਲੋ ਕਿਲੋ
ਹਾਏ,
ਹੈਂ ਉਹਦੇ।
1.5 ਕਿੱਲੋ ਚੌਲ ਪਤਾ ਕਿੰਨੇ ਹੁੰਦੇ ਆ?
ਉਹ ਭੈਣ ਪਤਾ ਕਿਹਨਾਂ ਦੀ ਆ ਉਹ?
ਕਿਲੋ ਪਤਾ ਬਾਈ।
ਅਸੀਂ ਖਾਂਦੇ ਸਾਰੇ, ਸਾਡੇ ਟੱਬਰ ਦੇ ਵਿੱਚ ਹੈਗਾ ਇਹ।
ਹਾਂ ਚਲੋ ਮੈਂ ਮੰਨ ਲਿਆ।
ਹੱਕ ਸੱਚ, ਹੱਕ ਸੱਚ ਹੈ ਇਹ ਗੱਲ, ਹੱਕ ਸੱਚ ਆ ਭਾਈ।
ਫਿਰ ਬਾਈ ਗੈਲ ਨਾ 1.5 ਕਿਲੋ ਕੜੀ ਪਈ, ਫਿਰ
ਆ ਇੱਧਰ ਰੱਖ
1.5 ਕਿੱਲੋ।
ਗੈਲੇ ਪਿਆ ਅਚਾਰ।
1.5 ਕਿਲੋ ਵਿੱਚ ਸਾਰਾ
ਪਾਈਆ,
ਸੁਣ ਲਓ,
ਟੱਬਰ ਰੱਜਦੇ
ਮਨੀ,
ਪਾਈਆ ਪਿਆ ਅਚਾਰ,
ਵੇ।
ਪਾਈਆ ਪਿਆ ਅੱਜ।
ਤੂੰ ਐ ਪੁੱਛ ਕੇ ਤੂੰ ਨਾ ਬਣਾ ਲਈ ਫਿਰਦਾ ਤਾ।
ਮੇਰੇ ਕੋਲ ਸਬੂਤ ਹੈ, ਮੇਰੇ ਕੋਲ ਸਬੂਤ ਹੈ ਹੁਣ ਵੀ,
ਹਾਂ ਹਾਂ,
ਨਹੀਂ ਮਨੀ, ਕਿਤੇ ਦੇਗਾ ਤਾਂ ਨਹੀਂ ਤਾਂ ਰੱਖ ਲਿਆ ਜਾਂ ਪਰਾਤ
ਪਾਈਆ ਪਿਆ ਅਚਾਰ। ਨਹੀਂ ਨਹੀਂ, ਸੁਣੋ ਤਾਂ ਸਹੀ, ਸੁਣੋ ਤਾਂ ਸਹੀ, ਮੇਰੇ ਕੋਲ ਸਬੂਤ ਹੈ, ਪਾਈਆ ਤਾਂ ਉਹਦੇ ਵਿੱਚ ਅਚਾਰ।
ਉਹ ਪਹਿਲਾਂ ਜੀਜੇ ਦੀ ਗੱਲ ਤਾਂ ਪੂਰੀ ਹੋਣ ਦੇ। ਹਾਂ ਹਾਂ
ਮੈਂ ਕੜੀ ਚੌਲ ਖਾ ਵੀ ਲੈਂਦਾ, ਚੌਲ ਕੋਈ ਮਾੜੇ ਨਹੀਂ ਹੁੰਦੇ।
ਹਾਂ,
ਫਿਰ ਤੁਸੀਂ ਕਹਿਣਾ ਤਾਂ ਵੀ ਅਚਾਰ ਛੱਡਤੇ ਆ। ਹੁਣ ਇਹਨਾਂ ਅਚਾਰ ਖਾ ਲਿਆ, ਉਹ ਦੇਖ ਉਹਦੇ ਮੂੰਹ ਪਰ ਪਿਣਤੀਆਂ ਦੇਖ, ਉਹਨੂੰ ਅਚਾਰ ਮਾਫਕ ਨਹੀਂ ਹੁੰਦਾ, ਦੇਖ ਕਿੱਡੀਆਂ ਪਿਣਤੀਆਂ ਹੋਈ ਪਈਆਂ ਮੱਥੇ ਪਰ ਦੇਖ ਉਹਦਾ।
ਸਲਾਦ ਤਾਂ ਚਾਰ ਤਾਂ ਦਿੱਤਾ ਨਹੀਂ। ਦੀਦੀ ਦੱਸੀ ਤੈਨੂੰ ਚਾਰ ਦਿੱਤਾ ਕਿ ਸਲਾਦ ਦਿੱਤਾ ਤੁਸੀਂ?
ਸਲਾਦ ਦੇ।
ਬਾਈ ਹੁਣ ਚਾਹੇ ਹੋ
ਉਹ
ਅਚਾਰ ਤਾਂ ਕਿਸੇ ਕੋਲ ਹੈ
ਸਕਦਾ
ਭੁਲੇਖਾ ਪੈ ਗਿਆ ਇਹ ਜੀਜੇ ਨੂੰ, ਭੁਲੇਖਾ ਪੈ ਗਿਆ।
ਨਹੀਂ, ਲੈ ਅਚਾਰ ਦਾ ਤਾਂ ਕੋਈ ਮੇਲ ਹੀ ਨਹੀਂ ਹੈ।
ਭੁਲੇਖਾ। ਉਹ ਨਾ ਮੈਨੂੰ ਲੱਗਿਆ ਜਿਕਣਾ ਸ਼ਾਇਦ ਇਮਲੀ ਹੋਣੀ ਜ਼ਿਆਦਾ ਕੜੀ ਵਿੱਚ।
ਬਸ ਬਸ ਬਸ, ਐਨੇ
ਲੈ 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 ਲੈ।
ਅਸੀਂ ਤਾਂ ਲੱਸੀ ਦੀ ਬਣਾਉਂਦੇ।
ਵੀ ਨਹੀਂ ਟੋਟਕੇ ਕਰਦੇ।
ਜੀਜਾ ਗੱਲਾਂ ਘੁਮਾਉਂਦਾ, ਜੀਜੇ ਨੂੰ ਆਉਂਦੀਆਂ ਗੱਲਾਂ।
ਹਾਂ,
ਹੁਣ ਮਨੀ ਆਰਡਰ ਤਾਂ ਆਉਂਦੇ ਨਹੀਂਗਾ ਹੁਣ।
ਜੀਜਾ ਆਪ ਖਾ ਕੇ ਆਇਆ ਬਾਹਰ, ਹੋਰੇ ਬ੍ਰੈਡ ਖਾਣ ਨੂੰ ਵੀ ਨਾ ਮੰਨੇ।
ਮੈਂ ਤਾਂ ਤੁਹਾਨੂੰ ਕਹਿ ਰਿਹਾ ਤਾਂ ਵੀ ਜਾਤੇ ਤੁਸੀਂ ਆਏ ਵੀ ਹੋਊਗਾ ਕੁਛ ਕੋਲ, ਕਹਿ ਨਹੀਂ ਤੇ ਰਹੇ ਪਹਿਲਾਂ ਨਹੀਂ ਗੱਲ ਜੀ ਟਾਲੇ।
ਨਾ ਨਹੀਂ, ਨਾਲੇ ਭਾਈ ਇੱਕ ਗੱਲ ਹੋਰ ਹੈ, ਸੁਣੋ ਸੁਣੋ ਸਾਰੇ, ਜੀਜੇ ਨੇ ਸਾਡੇ ਨਾਲ ਵਾਅਦਾ ਕੀਤਾ ਵੀ ਤੁਹਾਨੂੰ ਮੈਂ ਘੁਮਾ ਕੇ ਲੈ ਕੇ ਆਉਣਾ, ਵੀ ਸ਼ਾਪਿੰਗ ਕਰਾ
ਹਾਂ ਹਾਂ ਹੂੰ
ਕਰਾਲੀ ਜਾਣਾ ਅੱਜ ਆਪਾਂ ਨੇ,
ਕੇ ਲਿਆਉਣਾ, ਕਰਾਲੀ ਦੀ ਸ਼ਾਪਿੰਗ ਕਰਾਊਗਾ ਸਾਡਾ ਭਾਜੀ।
ਹੌਲੀ
ਹੂੰ ਹਾਂ ਹਾਂ, ਚੱਲੋ ਚੱਲੋ, ਬਸ ਕੰਮ ਨਿਬੇੜ ਲਏ ਤੁਸੀਂ।
ਤੇ ਵਿੱਕੀ ਸਿੰਘ ਨਾਲ ਜਾਊ।
ਬੱਸਾਂ ਪਰ ਨਹੀਂ ਆਉਣਾ ਸੀ, ਕਹਿੰਦਾ ਬਾਅਦ ਚ ਬੱਚਾ ਬੱਚੇ ਨਾ।
ਹਾਂ ਨਹੀਂ ਨਹੀਂ, ਮੈਂ ਤਾਂ ਐ ਕਿਹਾ, ਬਾਈ ਦੇਖੋ, ਮੇਰੀ ਗੱਲ ਸੁਣੋ, ਅਸੀਂ ਕੱਲ ਮੁੜਨਾ ਤਾਂ ਰਾਤ ਵੀ ਰਹਿ ਗਏ, ਹੁਣ ਤੁਹਾਨੂੰ ਲੈ ਜਾਣਾ, ਸ਼ਾਪਿੰਗ ਕਰਾ ਦੇਣੀ। ਕਿਆ ਹੋਇਆ, ਉਧਰ ਤੇ ਇੱਕ ਬੱਸ ਆ ਮੂਹਰੇ ਤਾਰੂਗੀ।
ਸਾਡੇ ਲਈ ਤਾਂ ਰਾਤ ਰਹੇ ਨਹੀਂ ਤੁਸੀਂ।
ਹਾਂ
ਹੈਂ,
ਸਾਡੀ ਕੁੜੀ ਤਾਂ ਕਹਿੰਦੀ ਤੀ ਜਾਣਾ ਮੁੰਡੇ ਨੇ ਸਕੂਲ ਜਾਣਾ ਹੈ।
ਮੈਂ ਵੀ ਚੱਲਿਆ ਤਾਂ।
ਹਾਂ,
ਪਰ ਤੁਸੀਂ ਕਾਹਤੇ ਕਿਹਾ? ਤੁਸੀਂ ਤਾਂ ਆਪ ਲੰਘ ਗਏ ਤੇ।
ਨਹੀਂ ਨਹੀਂ, ਫੇਰ ਮੈਨੂੰ ਵੀਰ ਜੀ ਲੈ ਗਿਆ, ਨਹੀਂ ਤਾਂ ਜਾਣਾ ਤਾਂ ਮੈਂ ਵੀਰ ਜੀ ਤਿਆਰ ਨਹੀਂ ਤਾਂ ਹੋ ਗਿਆ ਨਾ।
ਆਪੇ ਦੱਸ। ਓਹੋ ਉਧਰ ਹਾਂ, ਅਛਰੇ ਦਾ ਵਿਚਾਰੇ ਦਾ,
ਉਹ ਤੇ ਬਾਅਦ ਲੱਗ ਗਿਆ ਮੈਂ ਬਲੌਗ ਬਣਾਉਣ, ਐਨੇ ਨੂੰ ਵਿੱਚੇ ਰਹਿ ਗਿਆ।
ਅਛਰੇ ਦਾ ਵਿਚਾਰੇ ਦਾ ਦਿਲ ਨਹੀਂ ਤਾਂ ਲੱਗਦਾ ਉੱਥੇ, ਕਹਿੰਦਾ ਮੈਨੂੰ ਹਨੇਰੇ 'ਚ
ਹਾਂ
ਉਹ ਨਹੀਂ, ਇਹ ਤਾਂ ਰਿਹਾ ਦਾ ਵੀ ਮੈਂ ਸ਼ਾਪਿੰਗ ਕਰਾ ਦੂੰਗਾ ਇਹਨਾਂ ਨੂੰ।
ਡਰ ਲੱਗਦਾ।
ਹਾਂ, ਚਲੋ ਤੁਸੀਂ ਐਂ ਲਾ ਲਓ,
ਅੱਛਾ
ਤੁਸੀਂ ਗੱਲ ਨਹੀਂ ਨਾ ਸਮਝੇ।
ਉਹ ਕਿਸਮਤ ਸੀ।
ਕਿਸਮਤ ਤਾਂ ਤੁਹਾਡੀ ਹੈ ਨਾ। ਹੁਣ ਤੁਸੀਂ ਨਾ ਐਂ ਕਰੋ, ਕੰਮ ਕੁੰਮ ਨਿਬੇੜ
ਹਾਂ
ਦੇਖੋ ਕਿੰਨਾ ਸੋਹਣਾ ਸੂਟ ਪਾਇਆ ਹੋਇਆ ਤੁਹਾਨੂੰ ਦੀ ਭੈਣ ਨੇ।
ਦੇਣਾ, ਨਹਾ ਧੋ ਲੋ, ਲੈ ਵੀ ਚਲੋ
ਠੀਕ ਆ।
ਹਾਂ,
ਭਰੋ ਗੱਡੀ ਚੱਲੀਏ।
ਚੱਲੂਗੇ ਤੁਸੀਂ ਵੀ?
ਲੈ ਲਓ, ਇਹਨਾਂ ਕੋਲ ਤਾਂ ਸੂਟ ਸਾਰੇ ਹੀ ਮਾੜੇ ਆ ਜੀ। ਔਰ ਮੇਰੀ ਭੈਣ ਨੂੰ ਨਜ਼ਰ ਲਾਈ ਜਾਂਦੀ ਆ, ਇੰਨਾ ਸੋਹਣਾ ਸੂਟ ਪਾਇਆ, ਇੰਨਾ ਸੋਹਣਾ।
ਭੈਣ ਨੇ ਹੀ ਕਿਹਾ, ਕਹਿੰਦੀ ਉੱਥੇ ਇੰਨੇ ਸਸਤੇ ਸੂਟ ਨਾਲ ਇੰਨੇ ਟੌਪ ਦੇ।
ਦੂਏ ਦੀ ਥਾਲੀ ਮਾ ਲੱਡੂ ਬੜਾ ਲੱਗੇ ਕਰਦੇ ਹਨਾ, ਗੱਲ ਕੁਛ ਨਹੀਂ।
ਗੱਲ ਕੇ 100 ਗੁਣਾ ਸਹੀ ਆ ਤੇਰੇ।
ਦੇਖ ਲਾ ਹੁਣ ਦੀ
ਨਹੀਂ ਨਹੀਂ, ਇੱਕ ਮਿੰਟ।
ਇੱਕ ਮਿੰਟ।
ਇਹ ਕੱਲੇ ਕਹਿ ਰਹੀ ਸੀ, ਕਹਿੰਦੀ ਹੁਣ ਆਪਾਂ ਚੁੰਨੀਆਂ ਦੇਖ ਕਿੰਨੀਆਂ ਸੋਹਣੀਆਂ ਹੈ ਚੁੰਨੀਆਂ।
ਗੱਲ।
ਨਹੀਂ, ਹੁਣ ਤੁਸੀਂ ਇੱਕ ਦੂਜੇ ਨੂੰ ਦੱਸ ਦੋਗੇ ਨਹੀਂ ਵੀ ਵੀਰੂ ਰੇ ਇੰਨੇ ਬਹੁਤ ਵਧੀਆ ਮਿਲਦੇ ਐ,
ਹੂੰ
ਹਾਂ,
ਤੁਸੀਂ ਨਹੀਂ ਜਾਓਗੇ ਇੱਥੇ ਦੇਖਣ?
ਅਸੀਂ ਕਿਆ ਕਰਨਾ ਤੁਹਾਡੇ ਸੂਟਾਂ ਦਾ, ਸਾਨੂੰ ਬਹੁਤ ਪਿਆ।
ਟਰੈਕਟਰ
ਸੂਟਾਂ ਨਾਲ ਨਹੀਂ,
ਸ਼ਰਟਾਂ ਸ਼ਰਟਾਂ
ਹਾਂ,
ਸ਼ਰਟਾਂ ਪੈਂਟਾਂ ਬਹੁਤ ਬਹੁਤ ਕੁਛ ਆ ਜਾਂਦਾ ਜੀ।
ਪੈਂਟਾਂ ਸ਼ਰਟਾਂ।
ਉਹ ਤਾਂ ਤੁਸੀਂ ਸਾਨੂੰ ਜਾਣ ਕੇ, ਇਹ ਤਾਂ ਜਾਣ ਕੇ ਕਹੇ ਨਹੀਂ ਕਰਦੇ ਗੈਲ ਇੱਕ ਝੱਗੀ ਸਹੀ ਕਮੀਜ਼, ਇਹ ਤਾਂ ਸਾਨੂੰ ਜਾਣ ਕੇ ਇੱਕ ਕਮੀਜ਼ ਪਿੱਛਾ ਫਸਾ ਰਹੇ।
ਅਸੀਂ ਨਹੀਂ, ਅੱਜ ਤਾਂ ਗੁਪਤੀ ਅੱਜ ਤਾਂ। ਉਹ ਹੁਣ ਤਾਂ ਦੁਕਾਨਦਾਰ ਵੀ ਸਿਆਣੇ ਹੋ ਗਏ, ਪਤਾ ਕਿਆ ਕਰਦੇ? ਅਗਲਾ ਕਹਿੰਦਾ ਵੀ ਆਹ 4000 ਦਾ ਮੈਡਮ ਸੂਟ ਹੈ, ਇਹਦੇ ਨਾਲ ਟੀ-ਸ਼ਰਟ ਫਰੀ ਹੈ।
ਹੂੰ, ਫਰੀ ਹੈ, ਤੁਸੀਂ ਸਾਨੂੰ ਫਰੀ ਵਾਲੀ ਲੈ ਕੇ ਦੇ ਦੇਣੇ।
ਹੈਂ, ਤੁਹਾਡੇ ਵਰਗਾ ਜਦੇ ਝੋਲੇ 'ਚ ਸਾਨੂੰ ਫਰੀ ਵਾਲੇ ਲੈ ਕੇ ਦੇ ਦਿੰਦੇ, ਆਪ ਸੂਟ ਲੈਣਾ, ਤੁਹਾਡੇ ਵਾਸਤੇ ਟੀ-ਸ਼ਰਟ ਲਿਆਉਂਦੀ ਜੀ, ਵਧੀਆ
ਹਾਂ, ਫਿਰ ਸਾਨੂੰ ਆਂਦੇ ਵੀ ਪਤਾ
ਲੈ ਲੈ ਲੈ,
ਸੋਹਣੀ ਲੱਗੀ
ਕੀ ਕਹੀ ਜਾਣਾ, ਆਂਦੇ ਹੀ ਪਹਿਲਾਂ ਸੂਟ ਨਹੀਂ ਦਿਖਾਣਾ, ਆ ਦੇਖੋ ਤੇ ਟੀ-ਸ਼ਰਟ ਠੀਕ ਹੈ, ਬਾ ਉਹੀ ਮੂੰਹ ਪਰ ਮਾਰੀ ਜਾਣੀ, ਉਹੀ ਮੂੰਹ ਪਰ ਮਾਰੀ ਜਾਣੀ ਬਸ।
ਆ ਟੀ-ਸ਼ਰਟ ਤੁਹਾਡੇ ਫਿੱਟ ਹੈ, ਕਲਰ ਬਹੁਤ ਸੋਹਣਾ ਲੱਗਿਆ ਮੈਨੂੰ, ਮੈਂ ਤਾਂ ਤਾਂ ਲੈ ਕੇ ਆਈ ਹੈ।
ਦੇਖ ਬਈ, ਫਿਰ ਫਰਕ ਨਹੀਂ ਕਰਦੇ ਹੈਗੇ ਅਸੀਂ।
ਫਰਕ ਅਸੀਂ ਸਾਨੂੰ ਫਰਕ ਕਰਨਾ ਆਉਂਦਾ ਹੀ ਨਹੀਂ।
ਹੂੰ, ਫਰਕ ਕਾਹਦਾ ਰਹਿ ਗਿਆ ਉਮਾ? ਫਰਕ ਤਾਂ ਹੈ ਹੀ ਨਹੀਂ, ਇੱਕ ਪਾਸਾ ਫਰੀ ਦੀ, ਇੱਕ ਪਾਸਾ
ਫਰਕ ਤਾਂ ਹੈ।
ਨਾ,
ਉਹ ਨਹੀਂ,
40,000 ਕਹਿਣੇ ਜੋਗੇ ਆਏ।
ਫ੍ਰੀ ਦਾ ਕੋਈ ਵੀ ਨਹੀਂ ਦਿੰਦਾ। ਅੱਜ ਚੱਲੋ ਦਿਖਾਓ ਸਾਨੂੰ ਕਿਹੜਾ
ਅਬ ਅਵਿੰਦਰ ਭਾਈ,
ਮਾੜਾ ਮੋਟਾ ਹੋਇਆ ਫਰਕ ਕੱਢ ਵੀ ਦਈਏ।
ਦਿੰਦਾ ਸੂਟ।
ਅਵਿੰਦਰ ਭਾਈ, ਪਤਾ ਕਿਆ ਗੱਲ ਹੁੰਦੀ, ਸ਼ਰਟ ਤਾਂ ਤਾਂ ਲਿਆਉਣੇ ਆ ਵੀ ਠੰਡੇ ਦੇ ਨਾਲ ਦਵਾਈ ਵੀ ਲੈ ਕੇ ਆਉਣੇ ਵੀ ਕਿਤੇ
ਹੋਰ ਕਿਆ।
ਗਰਮ ਨਾ ਹੋ ਜਵੇ।
ਪਹਿਲਾਂ ਠੰਡਾ ਕਰ ਪੈਂਦਾ।
ਹਾਂ
ਆਟੇ ਨਾਲ ਪੜੇਥਣ ਦਾ ਲੱਗਦਾ ਹੀ ਲੱਗਦਾ ਹੈ।
ਬਿਲਕੁਲ ਜੀ। ਨਹੀਂ ਫਿਰ ਹੁਣ ਕੱਢ ਲਓ
ਹੁਣ ਵੇਖ ਸਿੰਘ ਆਹ ਤੁਸੀਂ ਜਾਓਗੇ ਨਾਲ?
ਕੱਢ ਲਓ ਇੱਧਰ, ਜੀਜਾ ਮੰਗਦਾ ਕੋਈ ਸਮਾਨ, ਤੂੰ ਰਹਿਣ ਦੇ ਉਹ ਦੇ।
ਭਾਬੀ। ਤੁਸੀਂ ਆਏ ਤੇ ਲਾਗ ਨੂੰ ਉੱਥੇ ਖੜੇ ਵੀ ਕਹਿੰਦੇ ਤੇ ਕਹਿੰਦੇ ਵੀ ਪਿਆ ਕੋ ਫਰਿੱਜ ਮਾ ਫੀਮ ਜੀ, ਪਤਾ ਨਹੀਂ ਕਿਆ ਕੱਢ ਲਿਆਓ, ਮੈਂ ਤਾਂ ਚਾਹ
ਹਾਂ।
ਫੀਮ ਓ
ਰੱਖੀ ਵੀ ਅਜੇ ਵੀ।
ਹਾਂ,
ਯਾਰ ਜੀਜੇ, ਆ ਤੈਨੂੰ ਫੋਨ ਆਈ ਜਾਂਦਾ ਇੱਕ, ਦੇਖੀ ਕੌਣ ਆ ਬੰਦਾ ਇਹ।
ਹਾਂ
ਲੱਤ ਲਾ ਲਿਆ ਦਾ।
ਟਰੈਕਟਰ ਵਾਲਾ ਨਹੀਂ ਹੈਗਾ ਕੋਈ ਬੰਦਾ ਹੋਣਾ। ਮੈਂ ਇੱਕ ਵਾਰ ਕੱਟਤਾ ਜਾਂ ਤਾਂ ਕੱਟੇ ਤੇ ਫਿਰ ਬਾਅਦ ਚ ਕਰ ਲੂ ਕੱਟ ਕੇ, ਸਮਝ ਜੂਗਾ ਵੀ ਬੰਦਾ ਵੀ ਚੱਲ ਵੀ ਕਿਤੇ ਬਿਜੀ ਹੈ।
ਬਿਜੀ ਹੈ,
ਆਹ ਟਾਈਮ ਅਸੀਂ ਬਿਜੀ ਹੁੰਦੇ, ਸਾਡਾ ਇਹ ਬਿਜ਼ਨਸ ਆ ਤਾਂ ਅਸੀਂ ਬਿਜੀ ਹੋ ਸਮਝ ਲਓ।
ਬਿਜੀ ਹੋ। ਹਾਂ
ਤੇ ਭਾਈ ਸੰਦੀਪ ਦਾ ਬਹੁਤ ਧੰਨਵਾਦ ਹੈ, ਸਵੇਰੇ ਸਾਜਰੇ ਉੱਠ ਕੇ ਨੇ ਮਸ਼ੀਨ ਲਾਈ, ਪਹਿਲਾਂ ਚਿੱਟੇ ਕੁੜਤੇ ਪਜਾਮੇ ਧੋਤੇ, ਫਿਰ ਆ ਕੱਪੜੇ ਧੋਤੇ।
ਹਾਂ, ਹੂੰ ਹੂੰ ਹੂੰ
ਹੁਣ ਜੀਜਾ ਨੂੰ ਵਿਚਾਰੇ ਨੂੰ ਲੱਗੀ ਵੀ ਭੁੱਖ ਹੈ।
ਹੂੰ ਨਹੀਂ ਨਹੀਂ, ਕੋਈ ਭੁੱਖ ਨਹੀਂ ਜੀ।
ਦੀਦੀ ਨੇ ਬਣਾ
ਮੈਂ ਤੁਹਾਡੀ ਗੱਲ, ਨਹੀਂ
ਜੀਜਾ ਤਾਂ ਹੀ ਘੜੀ ਘੜੀ ਗੱਲ ਕਰੀ ਹੈ,
ਨਹੀਂ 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 ਨਹੀਂ, ਹੁਣ ਸੰਦੀਪ ਖਾਊਗੀ
ਨਹੀਂ, ਮੈਂ ਗੱਲ ਤੁਹਾਡੀ ਸੁਣ ਰਿਹਾ, ਦੱਸੋ ਦੱਸੋ ਗੱਲ ਦੱਸੋ।
ਜੀਜਾ ਤਾਂ ਹੀ ਘੜੀ ਘੜੀ ਕਹੀ ਜਾਂਦਾ
ਰੋਟੀ।
ਹੂੰ, ਨਹੀਂ ਤੁਹਾਡਾ ਲੋਟ ਆ ਜਾਣਾ ਲੋਟ।
ਵੀ ਕੁਛ ਲਿਆਓ ਕੁਛ ਲਿਆਓ, 9 ਵੱਜ ਚੱਲੇ। ਵੀ ਇਹਨਾਂ ਦਾ ਫਰਜ਼ ਨਹੀਂ ਤਾਂ ਵੀ ਸਾਜਰੇ ਸਾਜਰੇ ਭਾਈ ਮੇਰੇ ਜੀਜੇ ਨੂੰ ਹਾਜ਼ਰੀ ਕਰਾ ਦਿੰਦੇ, ਕੱਪੜੇ ਧੋ ਲੈਂਦੀਆਂ ਬਾਅਦ ਚ।
ਹਾਂ
ਜੀਜੇ ਦਾ ਚਾਹ ਤੋਂ ਬਿਨਾਂ ਨਸ਼ਾ ਨਹੀਂ ਟੁੱਟਦਾ।
ਦੇਖੋ ਜੀ, ਮੈਂ ਤਾਂ ਹਾਜ਼ਰੀ ਖਾਂਦਾ ਨਹੀਂ ਇੰਨੀ, ਵੀ ਤੁਸੀਂ ਹੁਣ ਸਿਫਤਾਂ ਤਾਂ ਬਹੁਤ ਕਰਦੇ ਹੋ।
ਇੱਕ ਅੱਛਾ ਹਾਂ
ਹਾਂ
ਲੈ ਵੀ ਹੁਣ ਮੁੱਕ ਰਿਓ ਨਾ, ਹੁਣ ਤੁਸੀਂ ਨਹਾ ਧੋ ਲਓ, ਇਹਨਾਂ ਨੂੰ ਕਰਾਲੀ ਨੂੰ ਲੈ ਕੇ ਜਾਣਾ।
ਹਾਂ, ਆ ਜੀਜਾ ਦਾ ਮੇਰਾ ਜੀਜਾ ਕਹਿੰਦਾ ਵੀ ਮੈਨੂੰ ਨਾ
ਤਾਂ ਹੀ ਕੰਮ ਨਿਬੇੜੇ ਆ। ਕੰਮ ਨਿਬੇੜੇ ਸਵੇਰ ਦੇ ਨਾ।
ਨਹੀਂ, ਗੱਲ ਸੁਣੋ।
ਵਧੀਆ ਹੋ ਗਿਆ ਨਾ।
ਵੀਰ ਜੀ ਦੀ ਸਪੋਰਟ, ਵੀਰ
ਵਿੱਕੀ ਪੁੱਤੀ ਆਉਂਦਾ ਤਾਂ ਵੀ
ਹਾਂ,
ਜੀ, ਵੀਰ
ਸੰਦੀਪ ਨੇ ਕੰਮ ਕਰ ਲਿਆ,
ਪਰ ਆਹ ਉਲਟਾ ਪੈ ਗਿਆ।
ਜੀ ਤੁਹਾਡਾ ਬਹੁਤ ਬਹੁਤ
ਧੰਨਵਾਦ ਹੈ ਨਾ ਜੀ।
ਬਾਕੀ ਸਾਰੇ ਵਿਹਲੇ ਆ।
ਸ਼ੁਕਰੀਆ। ਤੁਸੀਂ ਸਾਡੀ
ਤੁਹਾਨੂੰ ਤਾਂ ਗੇਮ ਦਾ ਪਤਾ ਹੀ ਤਾਂ, ਤੁਸੀਂ ਤਾਂ ਵਿੱਚ ਆ ਗਏ ਹੁਣ।
ਉਹ ਮੈਂ ਗੇਮ ਦਾ ਜੀਜਾ ਪਾਉਂਦਾ ਮੇਰੇ ਜੀਜੇ ਨੂੰ ਆਇਆ ਵੀ ਉੱਥੇ ਤਾਂ ਉਹਨਾਂ ਦਾ ਮੈਂ ਕੱਪੜੇ ਕੁੱਪੜੇ ਜਿਹਾ ਦਬਾ ਕੇ ਵੀ ਮੈਨੂੰ ਗੱਡੀ ਲੈ ਕੇ ਇੱਧਰ ਨੂੰ ਨਾ ਆਉਣਾ ਪਵੇ, ਮੈਂ ਉੱਧਰ ਨੂੰ ਲੰਘ ਜਾਵਾਂ।
ਉਹ ਨਹੀਂ, ਉਹ ਪਤਾ ਕਿਆ ਕਹਿੰਦਾ? ਉਹ ਨਹੀਂ ਨਹੀਂ, ਇਹ ਸੰਦੀਪ ਪਤਾ ਕਿਆ ਗੱਲ ਤੀ, ਇਹ ਵਿਚਾਰਾ ਤਾਂ ਕਹਿੰਦਾ ਤਾਂ ਵੀ ਇੱਧਰ ਮਾਹੌਲ ਗਰਮ ਹੋ ਜਾਂਦਾ ਹੈ।
ਹਾਂ
ਇਹਦਾ ਸੰਦੀਪ ਦੀ ਤਾਰੀਫ ਕਰਦਾ, ਕੱਪੜੇ ਧੋਤੇ ਵਿਚਾਰੀ ਨੇ, ਆਏ ਕਰਤਾ ਆ ਵਿਹਲੀਆਂ ਆ ਵਿਹਲੀਆਂ
ਨਾ ਸਾਰੇ ਨਾ ਕੰਮ ਨਿਬੇੜੇ ਬਾਈ, ਤੈਨੂੰ ਨਹੀਂ ਤਾਂ ਪਤਾ। ਹੁਣ ਤੂੰ ਸਿਫਤਾਂ ਕਰਦਾ ਤਾਂ ਹੁਣ ਸਿਫਤ ਨੂੰ ਸਿਰਾ ਲਾ ਦੇ।
ਉਹ ਮੇਰੀ ਗੱਲ ਸੁਣੋ, ਦੇਖੋ ਅਜੇ ਮੈਂ ਨਹੀਂ, ਮੈਂ ਚੱਲ ਲੈ ਜਾਊਂਗਾ ਮੈਂ ਕਿਤਨੇ ਵੀ ਪਹਿਲਾਂ ਦੇਖੋ
ਲੈ ਕੇ ਤਾਂ ਜਾਣੀ ਪੈਣਾ
ਕਿਦਨੇ
ਕਿਤਨੇ ਨਹੀਂ।
ਕਿਤਨੇ ਨਹੀਂ, ਮੈਂ ਤੁਹਾਨੂੰ ਇੱਕ ਦਿਨ
ਹੱਥਾਂ ਦੀ ਗਿਣਤੀ ਨਾ ਕਰ, ਆ ਤਾਂ ਬਹੁਤ ਬੜੀ ਚਲੇ
ਹਾਂ,
ਉਹ ਨਹੀਂ
ਜਾਂਦੀ ਆ।
ਲਾੜੀਆਂ ਬੈਠੂ।
ਜੀਜੇ ਮੇਰੀ ਗੱਲ ਸੁਣ, ਹੈਂ, ਅੱਜ ਤੋਂ ਚੱਲ ਜਾਓ 15 ਜਾਂ 20 ਸਾਲ ਪਿੱਛੇ, ਹੈਂ, ਜੱਟਾਂ ਦੇ ਘਰਾਂ 'ਚ ਕਿਆ ਹੁੰਦਾ ਸੀ ਵੀ ਸਾਰੀ ਕਣਕ ਵੱਢ ਲਈ, ਉਹ ਤੋਂ ਬਾਅਦ ਤੂੜੀ
ਹੂੰ ਐਨੇ ਪਿੱਛਾ ਨਾ ਲਿਜਾ।
ਹਾਂ,
ਚੱਕ ਲਈ, ਕਣਕ ਵੇਚ ਲਈ ਆਪਣੀ, ਢੋਲੇ ਮੱਟਾਂ ਮੁੱਟਾਂ 'ਚ ਪਾ ਲਿਆ, ਹਿਸਾਬ ਕਿਤਾਬ ਜਾਂ ਲਾ ਕੇ, ਹੈਂ, ਲਾ ਕੇ ਫਿਰ ਦੇਖਦੇ ਵੀ ਇੰਨੇ ਕੁ ਬਚੇ ਫਿਰ ਘਰ ਸੁਹਾਣੀਆਂ ਨੂੰ ਘਰਦਿਆਂ ਨੂੰ ਕਹਿ ਦਿੰਦੇ ਹੁੰਦੇ ਤੇ ਵੀ ਚਲੋ
ਹੂੰ ਪੈਸੇ ਆ ਗਏ, ਲੱਗ ਲਿਆ, ਬਚ ਗਏ। ਹੂੰ
ਇੱਕ ਇੱਕ ਸੂਟ ਲੈ
ਇੱਕ ਇੱਕ ਸੂਟ ਤੁਹਾਨੂੰ ਭਾਈ ਦਵਾ ਲਿਆਉਂਦਾ।
ਹਾਂ ਬਸ।
ਹੁਣ ਮੇਰੀ ਤਾਂ ਢੋਲਾਂ 'ਚ ਕਣਕ ਪਾਉਣ ਨੂੰ ਰਹਿੰਦੇ, ਜੇ ਆੜਤੀ ਨਾਲ ਮੇਰਾ ਹਿਸਾਬ ਕਰਨ ਨੂੰ ਰਹਿੰਦਾ, ਇਹਨਾਂ ਨੂੰ ਸੂਟ ਮੈਂ ਪਹਿਲਾਂ ਹੀ ਦਵਾ ਲਿਆ ਵਾਂ, ਰੁਪਈਆ ਮੈਨੂੰ ਕੋਈ ਬਚੇ ਨਾ।
ਨਹੀਂ, ਤੂੜੀ ਪੈ ਗਈ ਕੋਠੇ ਅੰਦਰ, ਬਸ ਸਾਰਾ ਕੁਝ ਹੋ ਲਿਆ, ਸਾਰਾ ਕੁਝ ਹੋ ਲਿਆ, ਸਾਰਾ ਕੁਝ ਹੋ ਲਿਆ, ਸਾਰਾ ਕੁਝ
ਤੂੜੀ ਤਾਂ ਪੈ ਗਈ। ਨਾ ਨਾ ਲੈਣੀ ਢੋਲਾਂ 'ਚ ਵੀ ਪੈਣੀ ਹੈ। ਨਾ ਨਾ ਨਾ, ਇਹ ਗੱਲ ਨਹੀਂ ਬਣ।
ਕਣਕ ਸੁੱਕਦੀ ਆ ਟਰਾਲੀ ਚ।
ਹੋ ਲਿਆ। ਕਣਕ ਤਾਂ ਸੁੱਕੇ ਤੇ ਪਾਉਂਗੇ, ਮਾੜੀ ਮੋਟੀ ਹਵਾ ਲੱਗ
ਇਹ ਪਾ ਜਾ।
ਉਹ ਸੁੱਕ ਗਈ ਜੀਜੇ, 15 ਦਿਨ ਹੋ ਗਏ ਉਹਨੂੰ
ਲੈਂਦੇ ਉਹਨੂੰ, ਲੱਗ ਜੂਗਾ ਕੁਛ। ਪਹਿਲਾਂ
ਉਹ
ਸੁੱਕਦੀ ਨੂੰ।
ਤੂੰ ਜਿਹੜਾ ਨਾ ਜਿਹੜੇ ਪਿਛਲੇ ਬਚੇ ਵੇ ਉਹੀ ਕੱਢ ਲੈ, ਵੀ ਘੱਟ ਐ ਇਹੀ ਕੱਢ ਲੋ, ਉੱਥੇ ਸਰਦਾ ਤੇਰਾ।
ਨਾ ਹਲੇ ਸੁੱਕਣੀ ਆ ਹੋਰ,
ਪਿਛਲੇ ਤਾਂ ਹੈ ਹੀ ਨਹੀਂ, ਪਿਛਲੇ ਤਾਂ ਸਾਲੇ ਪੋਲਟਰੀ ਫਾਰਮ 'ਚ ਫਸ ਗਏ ਸਾਰੇ ਉੱਧਰ,
ਵੀਰ
ਹਲੇ ਹੋਰ ਛੁੱਟੀਆਂ
ਇੱਕ
ਅਜੇ
ਵੀਰ ਜੀ, ਹੁਣ
ਨੇ।
ਵਿਚਾਲੇ ਹੀ ਫਸਿਆ ਵਾ ਕੰਮ।
ਤਾਂ ਉਹ ਜ਼ਮਾਨਾ ਹੀ ਨਹੀਂ ਰਿਹਾ।
ਇੱਕ ਜੀ ਅਜੇ ਪੋਲਟਰੀ ਫਾਰਮ ਵੀ ਚੱਲ ਰਿਹਾ, ਤੁਸੀਂ ਤਾਂ ਦੇਖਦੇ ਹੋਣੇ ਬਲੌਗਾਂ ਵਿੱਚ।
ਹਾਂ
ਇੱਕ ਮਿੰਟ, ਹੁਣ ਤਾਂ ਉਹ
ਉਧਰ ਗੱਲ ਸੁਣੋ।
ਹਾਂ ਹਾਂ
ਜ਼ਮਾਨਾ ਹੀ ਨਹੀਂ ਰਿਹਾ ਵੀ ਕਣਕਾਂ ਦੇਖੋ ਪਹਿਲਾਂ ਵੀ ਤਾਂ ਹੀ ਲੈ ਕੇ ਆਣੇ ਐ।
ਹਾਂ, ਉਹ ਤਾਂ ਮਹੀਨੇ ਬਾਅਦ ਵੀ ਆ ਜਾਂਦਾ ਕਈ ਵਾਰ।
ਆਹੋ, ਹੁਣ ਤਾਂ ਹੁਣ ਨਹੀਂ ਹਾੜੀ ਸੋਹਣੀ ਵਾਲਾ ਕੰਮ ਰਿਹਾ, ਹੁਣ ਤਾਂ ਐ ਵੀ 10 ਤਰੀਕ ਆ ਗਈ, 10 ਹੀ ਆ ਗਈ ਹੈਂ ਜੀ, ਉਹ ਤੇ
ਹਾਂ
ਹਾਂ ਹਾਂ,
ਬਾਅਦ 15 ਆ ਗਏ, ਊਂ ਆ ਗਏ, ਬਾਕੀ ਜਿਹੜਾ ਊਂ ਬਿਜ਼ਨਸ ਚੱਲਦਾ ਊਂ ਆ ਗਏ ਤੀ ਨਾ। ਤੇ ਹੁਣ ਕਾਹਦੀ ਰਹਿ ਗਈ, ਹੁਣ ਤਾਂ ਮਹੀਨੇ ਦੇ ਮਹੀਨਾ ਹੁੰਦਾ ਜੀ ਹਿਸਾਬ ਤਾਂ।
ਨਾਲ ਪਾਰਟੀ ਹੋ ਗਈ ਜੀ, ਜੀਜੇ ਨੇ ਮੈਨੂੰ iPhone ਲਿਆ ਕੇ ਦਿੱਤਾ 15 ਆ, ਮੈਂ ਗਿਫਟ ਕਰਿਆ ਜੀ ਮੈਨੂੰ, ਪਰ ਇਹਦਾ ਕੋਨਾ ਜਿਹਾ ਟੁੱਟਿਆ ਵਾ ਥੋੜਾ ਜਿਹਾ, ਔਨ ਨਹੀਂ ਹੁੰਦਾ ਹੈਗਾ।
ਆਹ ਤਾਂ ਗਿਫਟ ਕਰਿਆ ਜੀ, ਪਾਰਟੀ ਕਾਹਦੀ, ਆ ਤਾਂ ਗਿਫਟ ਕਰਿਆ ਜੀ।
ਕਹਿੰਦਾ ਦੇਖ ਲਈ ਜ਼ੋਰ ਜ਼ੋਰ ਮਾਰ ਕੇ, ਜ਼ੋਰ ਜ਼ੋਰ ਮਾਰ ਕੇ ਵੀ ਔਨ ਹੋ ਗਿਆ ਤਾਂ ਕਰ ਲਈ।
ਦੇਖੋ ਕੰਮ ਤਾਂ
ਨਹੀਂ ਆਏਗਾ। ਗਿਫਟ ਮੈਨੂੰ ਤਾਂ ਲਿਆਂਦਾ ਜੀ, ਇਹਦੇ ਟਰੈਕਟਰ ਛੇਤੀ ਦੇ ਕੇ ਠੀਕ ਕਰ ਲਿਆ ਤਾਂ ਇਹਨੇ, ਉਹਦੇ ਪੈਸੇ ਸੋਹਣੇ ਆ ਗਏ ਤੇ।
ਨਹੀਂ ਨਹੀਂ, ਇਹ ਤਾਂ ਊਂ ਵੀ ਕਹਿਣਾ ਉਹਦੇ ਕੋਈ ਦੇਖਦਾ ਨਹੀਂ, ਹੁਣ ਤਾਂ ਪਿਆ ਮੈਂ ਚੱਕ ਲਿਆਇਆ ਗਿਆ ਲੈ। ਮੈਂ ਗਿਫਟ ਤਾਂ ਦੋ, ਅੱਜ ਦਾ ਕੰਮ ਤਾਂ ਕੱਢ ਲਓ।
ਜੀਜਾ ਸਕੀਮੀ ਐ, ਸਕੀਮ ਲਾ ਗਿਆ ਜੀ ਆਪਣੀ।
ਹਾਂ,
ਚਲੋ ਕੋਈ ਨਹੀਂ, ਇਹ ਪਿਆਰ ਆ ਜਿਹੜਾ ਇਹ ਮਹਾਰਾਜ ਸਾਰਿਆਂ ਦਾ ਇੱਕ ਨਹੀਂ ਬਣਾ ਕੇ ਰੱਖੇ ਰਿਸ਼ਤੇਦਾਰੀਆਂ ਦੇ ਵਿੱਚ ਵੀ ਇੱਥੇ ਤੇ।
ਬਸ ਜੀ ਬਸ, ਕੁਛ ਨਹੀਂ ਲੈ ਕੇ ਜਾਣਾ ਜੀ ਇੱਥੇ ਤੇ ਵੀਰ ਜੀ, ਕੁਛ ਨਹੀਂ ਲੈ ਕੇ ਜਾਣਾ ਇੱਥੇ ਤੇ।
ਹਾਂ, ਜਿਹੜੇ ਹੱਸਰੇ ਦੋ ਘੜੀ ਖਾਲੀ ਹੱਥ ਆਏ ਖਾਲੀ ਹੱਥ ਜਾਣਾ।
ਹਾਂ ਬਸ ਫਿਰ ਹੁਣ ਤੂੰ ਨਾ ਜੈਨ ਖੁਸ਼ੀ ਖੁਸ਼ੀ ਚੱਲ ਆਇਆ ਫਿਰ ਮੇਰੇ ਗੱਲ ਨਾ ਮਿਲ।
ਇਹ ਅੱਜ ਸੰਦੀਪ ਵਿੱਕੀ ਨੂੰ ਖੁਸ਼ ਰੱਖੇ।
ਹਾਂ
ਮੈਂ ਕਿ ਜਦ ਜੀਜੇ ਨੇ ਜਿਹੜਾ ਆਰਡਰ ਦਿੱਤਾ, ਸਾਲੇ ਦਾ ਮੰਨਣ ਦਾ ਹੁਕਮ ਹੈ।
ਹਾਂ,
ਹਾਂ, ਮੰਨਣਾ ਚਾਹੀਦਾ।
ਸਾਲਾ ਬਿਸਕ ਨਹੀਂ ਸਾਦਾ
ਮੈਂ ਲੈ ਕੇ ਜਾਊਂਗਾ ਸਿਰੇ
ਹਾਂ, ਸਹੀ ਗੱਲ ਹੈ।
ਰੋਬ ਆ ਜੀਜੇ ਦਾ।
ਦੁਕਾਨ ਪਰ ਛੱਡ ਕੇ ਸ਼ੋਪਿੰਗ ਕਰਾ ਕੇ ਫਿਰ ਮੈਂ ਜਾਊਂਗਾ, ਭਾਵੇਂ ਮਨਜੀਤ ਨੂੰ ਬੱਸ ਚੜਾ ਦੇ।
ਪੈਸੇ ਤੂੰ ਦੇ ਦੂੰਗਾ, ਪੈਸੇ ਦੇ ਦੇ।
ਮਿਲਦਾ ਹੀ ਨਹੀਂ, ਮਿਲਦਾ ਹੀ ਨਹੀਂ।
ਪੈਸੇ ਵੀ ਦੇ ਦੂੰਗਾ ਮੈਂ।
ਲੈ ਭੈਣਾਂ ਨੂੰ ਕੱਪੜੇ ਦਵਾ।
ਨਹੀਂ ਜੇ ਪੈਸੇ ਫਿਰ ਮੈਂ ਦੇਣੇ, ਫਿਰ ਤੂੰ ਰਹਿਣ ਦੀ, ਫਿਰ ਤੇਰੇ ਵਾਲੀ ਕਮੀਜ਼ ਖਤਮ ਹੈ।
ਨਹੀਂ, ਮੈਂ ਕਿਹਾ ਸਾਲਿਆ ਮਿਲਦਾ ਹੀ ਜਾਈ।
ਮੈਂ ਲੰਘ ਜੂੰਗਾ।
ਹਾਂ।
ਜਾ ਤੁਹਾਡੇ।
ਕਿਆ ਕਰ।
ਨਾ ਨਾ ਬਈ, ਇਹੋ ਜਿਹਾ ਹਾਸੀ ਮਜ਼ਾਕ ਮਿਲਣਾ ਕਿਤੇ, ਕਿਆ ਲੈ ਕੇ ਜਾਣਾ।
ਇਹ ਤਾਂ ਹੈ।
ਨਹੀਂ, ਵੈਸੇ ਜਾਣਾ ਤਾਂ ਸੀਰੀਅਸ ਆ, ਹਾਸੀ ਮਜ਼ਾਕ ਆਪਣੀ ਜਗ੍ਹਾ।
ਹਾਂ, ਜਾਣਾ ਤਾਂ ਹੈ, ਤੂੰ ਕਿਤੇ ਮਜ਼ਾਕ ਵਿੱਚ ਨਾ ਲਈਂ ਵੀਰ, ਇਹ ਕੰਮ ਉਈਓ ਨਹੀਂ ਨਿਬੜੇ ਹੈ।
ਤੂੰ ਨਾ ਕਿਤੇ ਇੱਥੇ ਕਹਾ ਖੁਸ਼ ਹੋ ਜੀ ਕਿਤੇ।
ਮੇਰੀ ਗੱਲ ਸੁਣ, ਮੇਰੇ ਜੀਜੇ ਮੇਰੇ ਦੇ ਚਾਰ ਪੰਪ ਰਹਿੰਦੇ ਸਪਰੇਅ ਦੇ ਕਰਨ ਨੂੰ।
ਹਾਂ,
ਹਜੇ ਮੈਂ ਉਹ ਉੱਥੇ ਜਾਣਾ ਮੱਕੀ 'ਚ, 2 ਘੰਟੇ ਪਹਿਲਾਂ ਉੱਥੇ ਬਹਿ ਕੇ ਤਪੱਸਿਆ ਕਰਨੀ, ਉਹਨੂੰ ਵਾਢਾ ਲਾਉਣਾ।
ਆਹੋ।
ਅੱਛਾ,
ਮੈਨੂੰ ਕਿਸੇ ਬਾਬੇ ਨੇ ਕਿਹਾ ਵੀ ਉੱਥੇ ਬਹਿ ਕੇ ਨਾਮ ਜਪਣਾ 2 ਘੰਟੇ, ਫੇਰ ਵਾਢਾ ਲਾਉਣਾ।
ਤੂੰ ਐ ਕਰੀ, ਐ ਕਰੀ,
ਕੱਲ ਨੂੰ ਲਾ ਲਾਂਗੇ।
ਹਾਂ,
ਤੂੰ ਜਾ ਕੇ ਵੱਢ, ਮੈਂ ਤੇਰੇ ਲਾਗ ਬੈਠ ਕੇ ਤਪੱਸਿਆ ਕਰ ਦਿੰਦਾ, ਕੰਮ ਛੇਤੀ ਨਿਬੇੜ ਦਿੰਦਾ।
ਜੀਜਾ ਨਹੀਂ ਹਟਦਾ, ਜੀਜਾ ਲੈ ਕੇ ਜਾਊਗਾ।
ਤਪੱਸਿਆ ਹੀ ਕਰਨੀ ਆ।
ਜੀਜਾ ਆਪਣੇ ਗਲ ਤੇ ਕੱਢ ਕੇ ਨਾ ਸਮੱਸਿਆ ਮੇਰੇ ਗਲ 'ਚ ਪਾਉਣ ਨੂੰ ਫਿਰਦਾ।
ਉਹ ਪੈੜੀਆਂ ਪੈੜੀਆਂ।
ਪੰਪ ਹੈ ਤੇਰੇ ਭਾਈ, ਮੈਂ ਭਰ ਦੂੰਗਾ, ਤੈਨੂੰ ਚਕਾ ਦੂੰਗਾ, ਤੂੰ ਕੰਮ ਨਿਬੇੜ। ਚੱਲ, ਤੇਰਾ ਪੰਪ ਵੀ ਨਹੀਂ ਖਰਾਬ ਹੋਣ ਦਿੰਦੇ ਅੱਜ।
ਹੋਰ 12 ਵਜੇ ਤੇ ਬਾਅਦ ਚੱਲਾਂਗੇ, ਕਿਹੜਾ ਸਾਰਾ ਦਿਨ ਆਪਣਾ ਹੀ ਹੈ।
ਹੋਰ ਲਾ ਦਿੰਦਾ, ਜਿੱਥੇ 2 ਘੰਟੇ ਖਰਾਬ ਹੋ ਗਏ ਨਾ ਅੱਜ ਦੇ, 1 ਘੰਟਾ ਹੋਰ ਸਹੀ।
ਹਾਂ,
ਚੱਲ, ਤੇਰਾ ਪਹਿਲਾਂ ਤਪੱਸਿਆ ਵੀ ਕਰ ਦਿੰਦਾ ਮੈਂ।
ਕਹਿ ਮੈਂ ਹੀ ਕੱਖ ਵਢਾ ਲੈਣਾ ਪਰ
ਹਾਂ, ਸਾਰਾ ਕੁਝ ਕਰ ਦਿੰਦਾ, ਚੱਲ।
ਭੈਣ ਵੀ ਮੇਰੀ ਆਪਣੀ ਨਣਦਾ ਆਪਣੀ ਭਰਜਾਈਆਂ ਕਿੰਨੀ ਹੋਈ ਫਿਰਦੀ ਹੈ।
ਭਾਬੀਆਂ ਨੂੰ ਕੱਪੜੇ ਦਵਾ ਲਿਆ। ਓਹੋ,
ਨਹੀਂ,
ਉਹ ਤਾਂ ਵਿਚਾਰੀ ਨੇ ਹੋਣਾ ਹੀ ਆ।
ਭਰਜਾਈਆਂ ਕਹਿੰਦੀ ਹੋਣੇ ਨੂੰ ਵੀ ਕਿਸੇ ਕਿਸੇ ਦੇ ਮੌਕਾ ਮਿਲਦਾ ਏ।
ਉਹ ਤੈਨੂੰ ਨਹੀਂ ਪਤਾ ਹੈਗਾ ਗੱਲ ਦਾ।
ਹਾਂ, ਗੱਲ ਵਿੱਚ ਵਾਲੀ ਕਿਆ ਏ।
ਹਾਂ, ਮੈਨੂੰ ਪਤਾ ਹੈ।
ਤੇ ਵਿੱਚ ਵਾਲੀ ਸਕੀਮ ਤੁਹਾਨੂੰ ਪਤਾ ਲੱਗੂਗੀ ਜੀ ਅਗਲੇ ਬਲੌਗ 'ਚ। ਹੁਣ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ।
ਹਾਂ ਜੀ,
ਵੀਡੀਓ ਨੂੰ ਮੈਂ ਇੱਥੇ ਹੀ ਕਰ ਦਿੰਦਾ ਬੰਦ ਜੀ, ਤੇ ਦੇਖਦੇ ਹਾਂ ਹੁਣ ਕਿਆ ਬਣਦਾ ਪ੍ਰੋਗਰਾਮ, ਵੀ ਬਿਕਰਮ ਸਿੰਘ ਲੁੱਟ ਹੁੰਦਾ ਕਿ ਨਹੀਂ ਲੁੱਟ ਹੁੰਦਾ।
ਹਾਂ ਜੀ, ਮਿਲਦੇ ਆ ਜੀ ਫੇਰ।
ਮੈਂ ਨੇੜੇ ਤਾਂ ਲੱਗਣ ਨਹੀਂ ਦਿੰਦਾ, ਮੈਂ ਨੇੜੇ ਲੱਗਣ
ਮੈਨੂੰ ਤਾਂ ਲੱਗਦਾ ਨਹੀਂ ਕਿਧਰੋਂ ਲੁੱਟ ਹੋਣਾ।
ਨਹੀਂ, ਵਿਕਰਮ ਸਿੰਘ ਲੁੱਟ ਹੁੰਦਾ ਕਿ ਕੁੱਟ ਹੁੰਦਾ?
ਨਹੀਂ ਦਿੰਦਾ, ਐ ਨਹੀਂ ਹੈਗਾ।
ਕੁੱਟ ਆਉਂਦਾ।